السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਜ਼ਾਲਮ Wazir khan ਨੇ ਛੋਟੇ ਸਾਹਿਬਜ਼ਾਦਿਆਂ ਉੱਤੇ ਤੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਉੱਤੇ ਜਿਹੜੇ ਜ਼ੁਲਮ ਕੀਤੇ, ਇਸ ਦੇ ਬਾਰੇ ਤੇ ਹਰ ਕੋਈ ਜਾਣਦਾ ਹੈ, ਪਰ ਉਸ ਜ਼ਾਲਮ Wazir khan ਦਾ ਅੰਤ ਕੀ ਹੋਇਆ, ਕਿਸ ਨੇ ਉਸ ਨੂੰ ਦਰਦਨਾਕ ਮੌਤ ਦੇ ਘਾਟ ਉਤਾਰਿਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰ ਰਹੇ ਹਾਂ ਉਸ ਤੇ ਵਿਚਾਰ।
ਮਗਰ ਪਾ ਲਿਆ Wazir khan। 20 kilometre ਉਹਨੂੰ ਘੜੀਸ ਕੇ ਸਰਹੰਦ ਲੈ ਕੇ ਗਏ। ਹੰਕਾਰ 'ਚ ਆਏ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀਗਾ, ਉਹੀ Wazir khan ਨੂੰ ਅੱਜ ਲਹੂ ਲੁਹਾਨ ਗੁਰੂ ਦੇ ਸਿੱਖ ਸਰਹੰਦ ਦੀਆਂ ਗਲੀਆਂ 'ਚ ਘਸੀਟ ਰਹੇ ਨੇ। ਸਰਹੰਦ ਦੇ ਸਾਰੇ ਲੋਕਾਂ ਦੇ ਸਾਹਮਣੇ ਇੱਕ ਜੰਡ ਦਾ ਦਰਖਤ ਸੀਗਾ, ਰੱਸਾ ਪਾ ਕੇ ਉਹਨੂੰ ਜੰਡ ਦੇ ਦਰਖਤ ਤੇ ਪੁੱਠਾ ਟੰਗਿਆ ਗਿਆ। ਕਹਿੰਦੇ ਉਦੋਂ ਬਾਅਦ ਗਿਰਝਾਂ ਬਾਜ ਆ ਕੇ ਉਹਨੂੰ ਨੋਚ ਨੋਚ ਕੇ ਉਹਦੇ ਸਰੀਰ ਨੂੰ ਖਾਧਾ ਤੇ ਉਹ ਤੜਫ ਤੜਫ ਕੇ ਮਰਿਆ। ਆਹ ਅੰਤ Wazir khan ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ। ਸਵੇਰੇ ਇਹ 12 ਮਈ 1710 ਨੂੰ ਉੱਥੇ ਯੁੱਧ ਹੋਇਆ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ 5 ਸਾਲ ਬਾਅਦ। ਕਹਿੰਦੇ ਨੇ ਵੀ ਜਿਹੜੀ Wazir khan ਦੀ ਫੌਜ ਸੀਗੀ, 8 ਉਹਦੇ ਕੋਲ ਹਾਥੀ ਸੀਗੇ, ਵੱਡੇ ਵੱਡੇ ਹਾਥੀ, ਵੱਡੀਆਂ ਵੱਡੀਆਂ ਤੋਪਾਂ, ਮਤਲਬ ਹਜ਼ਾਰਾਂ ਦੀ ਗਿਣਤੀ 'ਚ ਉਹਦੇ ਕੋਲ ਘੋੜ ਸਵਾਰ। ਤਾਂ ਇੱਧਰ ਜਿਹੜੀ ਸਿੱਖਾਂ ਦੀ ਫੌਜ ਸੀਗੀ, ਇਹਨਾਂ ਕੋਲ ਨਾਰਮਲ ਹਥਿਆਰ, ਤਲਵਾਰਾਂ, ਨੇਜੇ, ਤੀਰ ਕਮਾਨ। ਤੋਪਾਂ ਨਾਲ ਉਹਨਾਂ ਨੇ ਸਭ ਤੋਂ ਅੱਗੇ ਜਿਹੜੇ Wazir khan ਦੇ ਹਾਥੀ ਸੀਗੇ, ਉਹਦੇ ਹਾਥੀਆਂ ਤੇ ਹਮਲਾ ਕਰਤਾ। ਹਾਥੀ ਕਈ ਜ਼ਖਮੀ ਹੋ ਗਏ, ਹਾਥੀ ਪਿੱਛੇ ਨੂੰ ਭੱਜਣ ਲੱਗ ਗਏ। ਇੱਕ ਹੋਰ ਚਾਲ ਖੇਡੀ ਸੀ Wazir khan ਨੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤਿਆਰੀ ਕਰ ਰਹੇ ਸੀ ਜੰਗ ਦੀ, ਭਾਈ ਬਾਜ ਸਿੰਘ ਵਿਚਾਲੇ ਆ ਗਏ। Wazir khan ਨੇ ਨਾ ਨੇਜਾ ਮਾਰਿਆ ਭਾਈ ਬਾਜ ਸਿੰਘ ਵੱਲ। ਨੇਜਾ ਮਾਰਿਆ ਜਦ ਭਾਈ ਬਾਜ ਸਿੰਘ ਵੱਲ, ਉਹਨਾਂ ਨੇ ਬੁੱਚ ਲਿਆ ਨੇਜਾ, ਉਹਨਾਂ ਨੇ ਬੁੱਚ ਕੇ ਵਾਪਸ ਮਾਰਿਆ। Wazir khan ਥੱਲੇ ਡਿੱਗ ਗਿਆ। Wazir khan ਨੇ ਥੱਲੇ ਡਿੱਗਦੇ ਡਿੱਗਦੇ ਨਾ ਤੀਰ ਮਾਰਿਆ, ਤੀਰ ਭਾਈ ਬਾਜ ਸਿੰਘ ਦੇ ਬਾਂਹ 'ਚ ਵੱਜਿਆ। Wazir khan ਪਾਪੀ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕਰਾਇਆ ਸੀ। ਰੱਬ ਦੇ ਰੰਗ ਦੇਖੋ ਕਿ Wazir khan ਦਾ ਅੰਤ ਵੀ ਭਾਈ ਫਤਿਹ ਸਿੰਘ ਦੀ ਤਲਵਾਰ ਚੋਂ ਹੋਇਆ। ਭਾਈ ਫਤਿਹ ਸਿੰਘ ਯੋਧਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ। ਸਰਹੰਦ ਫਿਰ ਫਤਿਹ ਕਰ ਲਿਆ ਸਿੱਖਾਂ ਨੇ। ਪਹਿਲਾ ਜਿਹੜਾ ਸਿੱਖ ਰਾਜ, ਖਾਲਸਾ ਰਾਜ ਪਹਿਲਾ ਜਿਹੜਾ ਕਾਇਮ ਹੋਇਆ, ਉਹ ਸਰਹੰਦ 'ਚ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਕਿ ਬਾਬਾ ਬੰਦਾ ਸਿੰਘ ਬਹਾਦਰ ਨੇ 3 ਕਰੋੜ ਰੁਪਈਆ ਕਬਜ਼ੇ 'ਚ ਲਿਆ ਔਰ ਉਹ ਕਿਸੇ ਨਿਰਦੋਸ਼ਾਂ ਨੂੰ ਲੁੱਟਿਆ ਨਹੀਂ ਹੈਗਾ, ਕਿਸੇ ਦੇ ਘਰ 'ਚ ਡਾਕਾ ਨਹੀਂ ਮਾਰਿਆ ਹੈਗਾ। 3 ਕਰੋੜ ਰੁਪਈਆ ਗੱਡਿਆਂ ਤੇ ਲੱਦ ਕੇ ਫਿਰ ਉਹਨਾਂ ਨੇ ਲੋਹਗੜ੍ਹ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਨੇ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਕੱਠ ਕੀਤਾ ਉੱਥੇ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਸੁੱਚਾ ਨੰਦ ਹਜੇ ਵੀ ਉਸੇ ਹੀ ਸ਼ਹਿਰ 'ਚ ਫਿਰਦਾ ਹੈ। ਕਿਉਂ ਨਹੀਂ ਨਿਕਲਿਆ ਉਹ, ਕਿਉਂ ਨਹੀਂ ਭੱਜ ਪਾਇਆ?
ਜਦੋਂ ਗੁਰੂ ਸਾਹਿਬ ਤੋਂ ਥਾਪੜਾ ਲੈ ਕੇ ਬੰਦਾ ਸਿੰਘ ਬਹਾਦਰ ਇੱਥੇ ਪਹੁੰਚੇ ਪੰਜਾਬ, ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਤੋਂ ਆਜ਼ਾਦ ਕਰਵਾਏ। ਤਾਂ Wazir khan ਘਬਰਾ ਗਿਆ। ਐਡੀ ਵੱਡੀ ਫੌਜ ਦਾ ਮਾਲਕ ਬੰਦਾ ਸਿੰਘ ਬਹਾਦਰ ਤੋਂ ਘਬਰਾਇਆ ਬੈਠਾ ਸੀ ਉਸ ਟਾਈਮ। ਬੰਦਾ ਸਿੰਘ ਬਹਾਦਰ ਦੀ ਜਿਹੜੀ ਫੌਜ ਦੀ ਟੁਕੜੀ ਸੀ ਉਹ ਇੱਥੇ ਰਹਿੰਦੀ ਸੀ ਛੱਤ ਬਨੂੜ ਉਸ ਟਾਈਮ। ਛੱਤ ਬਨੂੜ ਤੋਂ ਸਰਹੰਦ ਤਕਰੀਬਨ ਮੇਰੇ ਖਿਆਲ 30 ਕਿਲੋਮੀਟਰ ਦੂਰ ਹੋਣਾ। ਹੁਣ ਬੰਦਾ ਸਿੰਘ ਬਹਾਦਰ ਦੀ ਅੱਖ ਸੀਗੀ ਜਿਹੜੀ ਨਾ, ਉਹ ਸਰਹੰਦ ਤੇ ਸੀ। ਤਾਂ Wazir khan ਨੇ ਕੀ ਚਾਲ ਚੱਲੀ? Wazir khan ਕਹਿੰਦਾ ਵੀ ਬੰਦਾ ਸਿੰਘ ਬਹਾਦਰ ਮੇਰੇ ਤੇ ਹਮਲਾ ਕਰੇ ਉਸ ਤੋਂ ਪਹਿਲਾਂ ਮੈਂ ਹੀ ਉਹਦੇ ਤੇ ਹਮਲਾ ਕਰਦਾ। ਫੌਜ ਦੀ ਭਰਤੀ ਖੋਲ੍ਹਤੀ, ਆਸ-ਪਾਸ ਦੇ ਜਿਹੜੇ ਮੁਗਲ ਸੀਗੇ, ਜਿਹੜੇ ਬਲੋਚ ਸੀਗੇ ਤੇ ਜਿਹੜੇ ਪਠਾਨ ਸੀ, ਉਹਨਾਂ ਕੋਲ ਜਾ ਕੇ ਉਹਨਾਂ ਦੇ ਮਿੰਨਤਾਂ ਤਰਲੇ ਕਰਨ ਲੱਗ ਗਿਆ ਜਹਾਦ ਦੇ ਨਾਮ ਤੇ, ਵੀ ਇਸਲਾਮ ਧਰਮ ਦੇ ਨਾਮ ਤੇ ਵੀ ਮੇਰਾ ਸਾਥ ਦਿਓ ਤੁਸੀਂ। ਦਿੱਲੀ ਤੋਂ ਹਥਿਆਰ ਮੰਗਵਾਉਣੇ ਸ਼ੁਰੂ ਕਰਤੇ। 1 ਲੱਖ ਦੀ ਕਹਿੰਦੇ ਉਹਨੇ ਫੌਜ ਤਿਆਰ ਕਰ ਲਈ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਸਿਰਫ 30-40 ਹਜ਼ਾਰ ਦੀ ਫੌਜ ਸੀਗੀ। ਬਾਬਾ ਬੰਦਾ ਸਿੰਘ ਬਹਾਦਰ ਛੱਤ ਬਨੂੜ ਤੋਂ ਚੱਲਦੇ ਨੇ ਸਰਹੰਦ ਤੇ ਹਮਲਾ ਕਰਨ ਲਈ। ਛੱਪੜ ਝਿੜੀ ਉਹ ਪਹੁੰਚਦੇ ਨੇ। ਛੱਪੜ ਝਿੜੀ ਜਾ ਕੇ ਉਹਨਾਂ ਨੂੰ ਖਬਰ ਮਿਲਦੀ ਆ ਕਿ Wazir khan ਦੀਆਂ ਫੌਜਾਂ ਸਰਹੰਦ ਤੋਂ ਚੱਲ ਪਈਆਂ ਨੇ। ਤਾਂ ਉਹ ਉਸੇ ਜਗ੍ਹਾ ਤੇ ਰੁਕ ਗਏ ਜਿਹਨੂੰ ਹੁਣ ਚੱਪੜ ਚਿੜੀ ਕਹਿੰਦੇ ਨੇ ਨਾ, ਬਦਲ ਕੇ ਨਾਮ ਉਹਦਾ ਚੱਪੜ ਚਿੜੀ ਕਹਿੰਦੇ ਨੇ ਹੁਣ ਉਹਨੂੰ, ਜਿੱਥੇ ਜੰਗ ਹੋਈ ਆ। ਉਹਦਾ ਅਸਲ ਨਾਮ ਸੀਗਾ ਛੱਪੜ ਝਿੜੀ, ਛੱਪੜਾਂ ਦੀ ਝਿੜੀ ਸੀ, ਇਸ ਕਰਕੇ ਉਹਨੂੰ ਛੱਪੜ ਝਿੜੀ ਕਹਿੰਦੇ ਸੀ। ਸਵੇਰੇ ਇਹ 12 ਮਈ 1710 ਨੂੰ ਉੱਥੇ ਯੁੱਧ ਹੋਇਆ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ 5 ਸਾਲ ਬਾਅਦ। ਕਹਿੰਦੇ ਨੇ ਵੀ ਜਿਹੜੀ Wazir khan ਦੀ ਫੌਜ ਸੀਗੀ, 8 ਉਹਦੇ ਕੋਲ ਹਾਥੀ ਸੀਗੇ, ਵੱਡੇ ਵੱਡੇ ਹਾਥੀ, ਵੱਡੀਆਂ ਵੱਡੀਆਂ ਤੋਪਾਂ, ਮਤਲਬ ਹਜ਼ਾਰਾਂ ਦੀ ਗਿਣਤੀ 'ਚ ਉਹਦੇ ਕੋਲ ਘੋੜ ਸਵਾਰ। ਤਾਂ ਇੱਧਰ ਜਿਹੜੀ ਸਿੱਖਾਂ ਦੀ ਫੌਜ ਸੀਗੀ, ਇਹਨਾਂ ਕੋਲ ਨਾਰਮਲ ਹਥਿਆਰ, ਤਲਵਾਰਾਂ, ਨੇਜੇ, ਤੀਰ ਕਮਾਨ, ਕੁਛ ਕੁ ਗਿਣਵੀਆਂ ਚੁਣਵੀਆਂ ਬੰਦੂਕਾਂ ਸੀਗੀਆਂ ਕਹਿੰਦੇ, ਤੇ 6 ਤੋਪਾਂ ਸੀ ਇਹਨਾਂ ਕੋਲ। ਪਰ ਇਹਨਾਂ ਕੋਲ ਜਿਹੜੀ ਚੀਜ਼ ਸੀ ਉਹ ਮੁਗਲਾਂ ਕੋਲ ਨਹੀਂ ਸੀ। ਇਹਨਾਂ ਕੋਲ ਜਜ਼ਬਾ, ਜਨੂਨ, ਗੁਰੂ ਸਾਹਿਬ ਦਾ ਓਟ ਆਸਰਾ, ਯਾ ਅਲੀ ਯਾ ਅਲੀ ਦੇ ਨਾਅਰੇ ਲੱਗ ਰਹੇ ਨੇ ਉੱਚੀ ਉੱਚੀ। ਇੱਧਰੋਂ ਸਿੱਖ ਫੌਜਾਂ ਦੇ ਅਕਾਲ ਅਕਾਲ ਦੇ ਨਾਅਰੇ ਲੱਗ ਰਹੇ ਨੇ। ਬਾਬਾ ਬੰਦਾ ਸਿੰਘ ਬਹਾਦਰ ਉਦੋਂ ਇੱਕ ਟਿੱਲੇ ਤੇ ਬੈਠ ਗਏ, ਟਿੱਲਾ ਇੱਕ ਟਿੱਬੇ ਦੀ ਤਰ੍ਹਾਂ, ਉੱਥੇ ਬੈਠ ਕੇ ਸਾਰੀ ਉਹ ਨੀਤੀ ਘੜ ਰਹੇ ਸੀਗੇ, ਫੌਜਾਂ ਲੜ ਰਹੀਆਂ ਸੀਗੀਆਂ। Wazir khan ਦੀ ਜਿਹੜੀ ਫੌਜ ਸੀਗੀ ਉਹ 'ਚ ਸਭ ਤੋਂ ਅੱਗੇ ਹਾਥੀ ਸੀਗੇ, ਵੱਡੇ ਵੱਡੇ ਹਾਥੀ, ਉਦੋਂ ਪਿੱਛੋਂ ਫਿਰ ਤੋਪਾਂ ਸੀਗੀਆਂ, ਫਿਰ ਉਦੋਂ ਪਿੱਛੇ ਘੋੜ ਸਵਾਰ ਸੀਗੇ, ਫਿਰ ਉਦੋਂ ਪਿੱਛੇ ਜਿਹੜੇ ਪੈਦਲ ਚੱਲਣ ਵਾਲੇ ਹੁੰਦੇ ਨੇ ਉਹ ਹੁੰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀ ਸਟ੍ਰੈਟਜੀ ਦੇਖੋ, ਉਹਨਾਂ ਨੇ ਕੀ ਕੀਤਾ ਨਾ, ਉਹਨਾਂ ਕੋਲ ਜਿਹੜੀਆਂ ਤੋਪਾਂ ਸੀਗੀਆਂ ਉਹ ਤੋਪਾਂ ਨਾਲ ਉਹਨਾਂ ਨੇ ਸਭ ਤੋਂ ਅੱਗੇ ਜਿਹੜੇ Wazir khan ਦੇ ਹਾਥੀ ਸੀਗੇ ਉਹਦੇ ਹਾਥੀਆਂ ਤੇ ਹਮਲਾ ਕਰਤਾ। ਹਾਥੀ ਕਈ ਜ਼ਖਮੀ ਹੋ ਗਏ, ਹਾਥੀ ਪਿੱਛੇ ਨੂੰ ਭੱਜਣ ਲੱਗ ਗਏ, ਮੁਗਲਾਂ ਦੀਆਂ ਫੌਜਾਂ ਹੀ ਕੁਚਲਤੀਆਂ। ਉਦੋਂ ਬਾਅਦ ਉਹਨਾਂ ਨੇ ਕੀ ਕੀਤਾ, ਮੁਗਲਾਂ ਨੇ ਕੀ ਕੀਤਾ, ਮੁਗਲਾਂ ਨੇ Wazir khan ਦੀ ਫੌਜ ਨੇ ਤੋਪਾਂ ਨਾਲ ਹਮਲਾ ਕਰਤਾ। ਤਾਂ ਜਿਹੜੇ ਬੰਦਾ ਸਿੰਘ ਬਹਾਦਰ ਦੀ ਸਿੱਖਾਂ ਦੀ ਫੌਜ ਸੀਗੀ ਉਹ ਇੱਧਰ ਝਿੜੀ ਵਾਲੇ ਪਾਸੇ ਸੀ। ਜਦੋਂ ਉਹਨਾਂ ਨੇ ਹਮਲਾ ਕੀਤਾ ਇਹ ਦਰਖਤਾਂ ਦੇ ਉਹਲੇ ਲੁਕ ਜਾਂਦੇ ਸੀ। ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਆਪਦੀਆਂ ਤੋਪਾਂ ਅੱਗੇ ਕੱਢੀਆਂ, ਇਹਨਾਂ ਨੇ ਆਪਦੀਆਂ ਤੋਪਾਂ ਨਾਲ ਉਹਨਾਂ ਦੀਆਂ ਤੋਪਾਂ ਵਾਲੇ ਮਾਰਤੇ ਸਾਰੇ।
ਤੋਪਾਂ 'ਚ, ਉਹਨਾਂ ਦੀਆਂ ਤੋਪਾਂ 'ਚ ਸੁੰਨ ਸਨੈਹ ਹੋ ਗਈ ਜਮਾਂ ਹੀ। ਉਦੋਂ ਬਾਅਦ ਕੀ ਕੀਤਾ, ਜਿਹੜੇ ਘੋੜਸਵਾਰ ਸੀਗੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਫੌਜ ਦੇ ਘੋੜਸਵਾਰ ਸੀ, ਉਹ Wazir khan ਦੀ ਫੌਜ 'ਚ ਚੱਲ ਗਏ, ਬੜਾ ਟੁੱਕੀ ਕਰਨ ਲੱਗ ਗਏ ਉੱਥੇ। ਇੱਕ ਹੋਰ ਚਾਲ ਖੇਡੀ ਸੀ Wazir khan ਨੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤਿਆਰੀ ਕਰ ਰਹੇ ਸੀ ਜੰਗ ਦੀ, ਹਜੇ ਨਹੀਂ ਪਹੁੰਚੇ ਸੀ, ਸੁੱਚਾ ਨੰਦ ਦੇ ਭਤੀਜੇ ਨੂੰ 1000 ਹਿੰਦੂ ਫੌਜੀ ਦੇ ਕੇ ਭੇਜਤੇ, ਤੁਸੀਂ ਜਾਓ ਕਿ ਬੰਦਾ ਸਿੰਘ ਬਹਾਦਰ ਦੀ ਫੌਜ 'ਚ ਰਲ ਜਾਓ, ਜੰਗ ਵਾਲੇ ਦਿਨ ਤੁਸੀਂ ਬਗਾਵਤ ਕਰ ਦਿਓ ਉੱਥੋਂ, ਤੁਸੀਂ ਆ ਜਿਓ ਮੇਰੇ ਵੱਲ, ਉਹਨਾਂ ਦੇ ਹੌਸਲੇ ਪਸਤ ਹੋ ਜਾਣਗੇ। ਚੱਲ ਗਿਆ ਉਹ ਸੁੱਚਾ ਨੰਦ ਦਾ ਭਤੀਜਾ ਬਾਬਾ ਬੰਦਾ ਸਿੰਘ ਬਹਾਦਰ ਕੋਲ, ਕਹਿੰਦਾ ਜੀ ਮੈਂ ਹਿੰਦੂ ਫੌਜ ਲੈ ਕੇ ਆਇਆ, Wazir khan ਤੋਂ ਅਸੀਂ ਬਗਾਵਤੀ ਹੋ ਗਏ, ਕਿ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੇ ਜ਼ੁਲਮਾਂ ਤੋਂ ਤੰਗ ਹਾਂ। ਬਾਬਾ ਬੰਦਾ ਸਿੰਘ ਬਹਾਦਰ ਹੁਣ ਸੂਝਵਾਨ ਸੀਗੇ, ਉਹਨਾਂ ਨੇ ਰਲਾ ਤਾਂ ਲਿਆ ਆਪਦੀ ਫੌਜ 'ਚ ਉਹਨਾਂ ਨੂੰ, ਸਭ ਤੋਂ ਮਗਰ ਰੱਖਿਆ ਉਹਨਾਂ ਨੂੰ, ਮੂਹਰੇ ਨਹੀਂ ਲਾਇਆ ਉਹਨਾਂ ਨੂੰ। ਉਹੀ ਕੰਮ ਹੋਇਆ ਫਿਰ, ਸੁੱਚਾ ਨੰਦ ਨੇ ਫਿਰ ਆਪਦੀ ਚਾਲ ਖੇਲੀ, ਸੁੱਚਾ ਨੰਦ ਨੇ ਕੀਤਾ ਇਸ਼ਾਰਾ, ਜਿਹੜੇ ਉਹਦੇ ਨਾਲ ਦੇ ਸੀਗੇ ਹਿੰਦੂ, ਉਹ ਫਿਰ ਉੱਥੇ ਝੂਠ ਬੋਲਣ ਲੱਗ ਗਏ, ਮਤਲਬ ਸਿੱਖਾਂ ਦੇ ਭੇਸ 'ਚ ਸੀਗੇ ਉਹ, ਸਿੱਖਾਂ ਦੀ ਫੌਜ 'ਚ ਸੀਗੇ, ਕਹਿੰਦੇ ਜੀ ਮੁਗਲ ਭਾਰੀ ਪੈ ਗਏ, ਮੁਗਲ ਭਾਰੀ ਪੈ ਗਏ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਦੀਆਂ ਫੌਜਾਂ 'ਚ ਥੋੜ੍ਹਾ ਡਰ ਉਸ ਟਾਈਮ 'ਤੇ ਦੇਖਿਆ ਗਿਆ, ਥੋੜ੍ਹਾ ਜਿਹਾ ਮਤਲਬ ਇਹਨਾਂ ਦੇ ਪੈਰ ਥੋੜ੍ਹੇ ਜਿਹੇ ਹਿੱਲ ਗਏ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਕੀ ਕੀਤਾ, ਟਿੱਲੇ ਤੋਂ ਉੱਤਰ ਕੇ ਆਏ, ਉੱਤਰ ਕੇ ਆਪਦੀਆਂ ਫੌਜਾਂ 'ਚ ਖੜ੍ਹੇ, ਉੱਥੇ ਜੈਕਾਰੇ ਲਾਏ, ਉਹਨਾਂ ਦਾ ਹੌਸਲਾ ਫੇਰ ਉਵੇਂ ਹੀ ਹੋ ਗਿਆ। ਜਿਹੜਾ ਪਹਿਲਾ ਟਾਕਰਾ ਹੋਇਆ ਉਹ ਹੋਇਆ ਭਾਈ ਬਾਜ ਸਿੰਘ ਤੇ ਸੁੱਚਾ ਨੰਦ ਦਾ। ਹੁਣ ਸੁੱਚਾ ਨੰਦ ਵਰਗੇ ਤਾਂ ਹਰਾਮਪੁਣੇ ਕਰਨ ਜੋਗੇ ਹੀ ਸੀਗੇ, ਇਹ ਕੋਈ ਯੋਧੇ ਤਾਂ ਹੈ ਨਹੀਂ ਸੀਗੇ ਭਾਈ ਬਾਜ ਸਿੰਘ ਵਰਗੇ ਯੋਧੇ। ਜਦੋਂ ਭਾਈ ਬਾਜ ਸਿੰਘ ਤਲਵਾਰ ਲੈ ਕੇ ਵਧਿਆ ਉਹਦੇ ਵੱਲ, ਸੁੱਚਾ ਨੰਦ ਡਰ ਗਿਆ, ਸੁੱਚਾ ਸਿੰਘ ਭੱਜ ਗਿਆ ਸਰਹੰਦ ਨੂੰ। ਉਹ ਬਾਅਦ ਚੋਂ ਦੱਸਾਂਗੇ ਵੀ ਇਹਦਾ ਕੀ ਹੁੰਦਾ ਹੈ। ਹੁਣ ਆਪਾਂ ਦੱਸਦੇ ਹਾਂ ਵੀ Wazir khan ਦਾ ਅੰਤ ਕਿਵੇਂ ਹੋਇਆ। ਇੰਨਾ ਭੈੜਾ ਅੰਤ, ਇੰਨਾ ਕੁ ਜ਼ਿਆਦਾ ਭੈੜਾ ਅੰਤ ਹੋਇਆ ਕਿ ਉਹਦੀਆਂ 7 ਪੁਸ਼ਤਾਂ ਨਾ ਕੰਬਦੀਆਂ ਹੋਣਗੀਆਂ, ਜਿਹਨੇ ਛੋਟੇ ਛੋਟੇ ਸਾਹਿਬਜ਼ਾਦਿਆਂ ਤੇ ਤਰਸ ਨਹੀਂ ਖਾਇਆ, ਨਿੱਕੀਆਂ ਨਿੱਕੀਆਂ ਜਿੰਦਾਂ ਤੇ, ਉਹ ਬੰਦੇ ਦਾ ਇੰਨਾ ਭਿਆਨਕ ਅੰਤ ਹੀ ਹੋਣਾ ਚਾਹੀਦਾ ਸੀ। ਕਹਿੰਦੇ ਜਿਹੜਾ Wazir khan ਸੀਗਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਵੱਲ ਨੂੰ ਵਧਣਾ ਸ਼ੁਰੂ ਹੋਇਆ। ਉਹਨੇ ਦੇਖਿਆ ਬਾਬਾ ਬੰਦਾ ਸਿੰਘ ਬਹਾਦਰ ਲੜ ਰਹੇ ਸੀ, ਜਦੋਂ ਥੱਲੇ ਆ ਕੇ, ਹਰਾਮੀ ਸੀ, ਉਹਨੂੰ ਐ ਸੀ ਮੈਂ ਪਿੱਠ ਪਿੱਛੋਂ ਮਾਰੂੰਗਾ। ਭਾਈ ਬਾਜ ਸਿੰਘ ਵਿਚਾਲੇ ਆ ਗਏ। Wazir khan ਨੇ ਨਾ ਨੇਜਾ ਮਾਰਿਆ ਭਾਈ ਬਾਜ ਸਿੰਘ ਵੱਲ, ਨੇਜਾ ਮਾਰਿਆ ਜਦ ਭਾਈ ਬਾਜ ਸਿੰਘ ਵੱਲ, ਉਹਨਾਂ ਨੇ ਬੁੱਚ ਲਿਆ ਨੇਜਾ, ਉਹਨਾਂ ਨੇ ਬੁੱਚ ਕੇ ਵਾਪਸ ਮਾਰਿਆ, ਵਾਪਸ ਮਾਰਿਆ ਜਦੋਂ ਉਹਦੇ ਘੋੜੇ 'ਚ ਵੱਜਿਆ ਨੇਜਾ ਜਾ ਕੇ, ਉਹਦੇ ਘੋੜੇ ਦੇ ਵੱਜਿਆ ਜਦੋਂ, ਤਾਂ Wazir khan ਥੱਲੇ ਡਿੱਗ ਗਿਆ। Wazir khan ਨੇ ਥੱਲੇ ਡਿੱਗਦੇ ਡਿੱਗਦੇ ਨਾ ਤੀਰ ਮਾਰਿਆ, ਤੀਰ ਭਾਈ ਬਾਜ ਸਿੰਘ ਦੇ ਬਾਂਹ 'ਚ ਵੱਜਿਆ। ਜਦੋਂ ਭਾਈ ਬਾਜ ਸਿੰਘ ਦੀ ਬਾਂਹ 'ਚ ਵੱਜਿਆ, ਉਹਨੇ ਨਾ ਫਿਰ ਭਾਈ ਬਾਜ ਸਿੰਘ ਵੀ ਡਿੱਗ ਪਏ ਹੋਣੇ ਆ, ਉਹਨੇ ਨਾ ਫਿਰ ਤਲਵਾਰ ਨਾਲ ਭਾਈ ਬਾਜ ਸਿੰਘ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਮਾਰਦਾ। ਤਾਂ ਭਾਈ ਫਤਿਹ ਸਿੰਘ ਸੀਗੇ ਇੱਕ, ਭਾਈ ਫਤਿਹ ਸਿੰਘ ਨੇ ਨਾ ਉਹਦੇ ਹਮਲੇ ਤੋਂ ਪਹਿਲਾਂ ਹੀ ਨਾ ਜਾ ਕੇ ਹਮਲਾ ਕਰਤਾ, ਉਹਦਾ ਮੋਢਾ ਵੱਢਤਾ Wazir khan ਦਾ। ਇੱਥੇ ਇਹ ਕੌਤਕ ਦੇਖੋ ਵੀ Wazir khan ਪਾਪੀ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕਰਾਇਆ ਸੀ। ਰੱਬ ਦੇ ਰੰਗ ਦੇਖੋ ਕਿ Wazir khan ਦਾ ਅੰਤ ਵੀ ਭਾਈ ਫਤਿਹ ਸਿੰਘ ਦੀ ਤਲਵਾਰ ਚੋਂ ਹੋਇਆ।
ਭਾਈ ਫਤਿਹ ਸਿੰਘ ਯੋਧਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ। Wazir khan ਦਾ ਜਦੋਂ ਮੋਢਾ ਵੱਢਤਾ ਤਾਂ ਸਾਰੇ ਕਿਤੇ ਖਬਰ ਫੈਲ ਗਈ ਵੀ ਮਾਰਿਆ ਗਿਆ Wazir khan, ਮਾਰਿਆ ਗਿਆ Wazir khan। ਸਾਰੀ ਫੌਜ ਜਿਹੜੀ ਖਰੀਦ ਕੇ ਲਿਆਇਆ ਸੀ ਜਾਂ ਜਿਹੜੀ ਤਨਖਾਹ ਵਾਲੀ ਫੌਜ ਸੀਗੀ, ਮਿੰਟੋ ਸਕਿੰਟੀ ਮੈਦਾਨ ਖਾਲੀ ਹੋ ਗਿਆ। ਉੱਥੇ ਜਦੋਂ ਤੜਫ ਰਿਹਾ ਸੀ Wazir khan, ਉਹ ਧਰਤੀ ਤੇ ਨਹੀਂ ਛੱਡਿਆ। ਗੁਰੂ ਦੇ ਸਿੰਘ ਕਹਿੰਦੇ ਤੈਨੂੰ ਉੱਥੇ ਹੀ ਲੈ ਕੇ ਜਾਵਾਂਗੇ ਸਰਹੰਦ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ। ਉਹ ਫਿਰ ਉੱਥੇ ਲੈ ਕੇ ਗਏ ਉਹਨੂੰ। ਉੱਥੇ ਕਿਵੇਂ ਲੈ ਕੇ ਗਏ? ਘੋੜਿਆਂ ਦੇ ਮਗਰ ਪਾ ਲਿਆ Wazir khan। 20 kilometre ਸੀ ਛੱਪੜ ਚਿੜੀ ਤੋਂ ਸਰਹੰਦ, 20 ਕਿਲੋਮੀਟਰ ਉਹਨੂੰ ਘੜੀਸ ਕੇ ਸਰਹੰਦ ਲੈ ਕੇ ਗਏ। ਹੰਕਾਰ 'ਚ ਆਏ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀਗਾ। Wazir khan ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤਾਂ ਦੇ ਰਾਜੇ ਕਹਿੰਦਾ ਬਦਲਦੇ ਰਹਿੰਦੇ ਆ, ਕਹਿੰਦਾ ਸਰਹੰਦ ਦਾ ਮੈਂ ਹੀ ਆ, ਇੱਥੇ Wazir khan ਸੀ, Wazir khan ਹੈ ਤੇ Wazir khan ਹੀ ਰਹੂਗਾ। ਉਹੀ Wazir khan ਨੂੰ ਅੱਜ ਲਹੂ ਲਹਾਨ ਗੁਰੂ ਦੇ ਸਿੱਖ ਸਰਹੰਦ ਦੀਆਂ ਗਲੀਆਂ 'ਚ ਘਸੀਟ ਰਹੇ ਨੇ ਘੋੜਿਆਂ ਦੇ ਪਿੱਛੇ। ਉਦੋਂ ਬਾਅਦ ਉਹਨੂੰ ਸਰਹੰਦ ਦੇ ਸਾਰੇ ਲੋਕਾਂ ਦੇ ਸਾਹਮਣੇ ਇੱਕ ਜੰਡ ਦਾ ਦਰਖਤ ਸੀਗਾ, ਰੱਸਾ ਪਾ ਕੇ ਉਹਨੂੰ ਜੰਡ ਦੇ ਦਰਖਤ ਤੇ ਪੁੱਠਾ ਟੰਗਿਆ ਗਿਆ। ਕਹਿੰਦੇ ਜਦੋਂ ਉਹਨੂੰ ਪੁੱਠਾ ਟੰਗਿਆ ਗਿਆ, ਥੱਲੇ ਪਰਾਲੀ ਲਾ ਕੇ ਨਾ, ਥੱਲੇ ਪਰਾਲੀ ਲਾ ਕੇ ਉਹਦੇ ਤੇ ਥੋੜ੍ਹੀ ਜਿਹੀ ਅੱਗ ਲਾਈ, ਉਹਦਾ ਸਰੀਰ ਇੱਕਦਮ ਨਹੀਂ ਮੱਚਿਆ, ਅੱਧ ਅੱਧ ਮੱਚਿਆ ਸਰੀਰ ਹੋ ਗਿਆ ਉਹਦਾ। ਉਦੋਂ ਬਾਅਦ ਗਿਰਝਾਂ ਬਾਜ ਆ ਕੇ ਉਹਨੂੰ ਨੋਚ ਨੋਚ ਕੇ ਉਹਦੇ ਸਰੀਰ ਨੂੰ ਖਾਧਾ ਤੇ ਉਹ ਤੜਫ ਤੜਫ ਕੇ ਮਰਿਆ। ਆਹ ਅੰਤ Wazir khan ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ। ਜੇ ਆਹ ਅੰਤ ਨਾ ਹੁੰਦਾ Wazir khan ਦਾ, ਤਾਂ ਉਹ ਇੱਕ ਰਹਿੰਦਾ ਸਿੱਖਾਂ ਦੇ ਅੰਦਰ। ਹੁਣ ਇਹ ਆ ਵੀ ਗੁਰੂ ਦੇ ਸਿੰਘਾਂ ਨੇ ਬਦਲਾ ਲੈ ਲਿਆ, ਉਹਦੇ ਅੰਜਾਮ ਤੱਕ ਉਹਨੂੰ ਪਹੁੰਚਾਤਾ। ਸਰਹੰਦ ਸੀ ਜਿਹੜਾ, ਸਰਹੰਦ ਫਿਰ ਫਤਿਹ ਕਰ ਲਿਆ ਸਿੱਖਾਂ ਨੇ। ਪਹਿਲਾ ਜਿਹੜਾ ਸਿੱਖ ਰਾਜ, ਖਾਲਸਾ ਰਾਜ ਪਹਿਲਾ ਜਿਹੜਾ ਕਾਇਮ ਹੋਇਆ, ਉਹ ਸਰਹੰਦ 'ਚ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਬਾਜ ਸਿੰਘ ਨੂੰ ਉੱਥੋਂ ਦਾ ਸੂਬੇਦਾਰ ਨਿਯੁਕਤ ਕਰਤਾ। ਸਰਹੰਦ ਬਹੁਤ ਵੱਡਾ ਸੂਬਾ ਸੀਗਾ ਪੰਜਾਬ ਦਾ। 52 ਲੱਖ ਆਮਦਨ ਸੀਗੀ ਸਰਹੰਦ ਦੀ ਇੱਕ ਸਾਲ ਦੀ। ਉਹਨੂੰ ਬਾਵਨੀ ਸਰਹੰਦ ਵੀ ਕਹਿੰਦੇ ਹੁੰਦੇ ਸੀ। ਕਹਿੰਦੇ ਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤਾ ਸਰਹੰਦ ਤੇ ਉਸ ਟਾਈਮ ਤੇ ਦੱਸਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ 3 ਕਰੋੜ ਰੁਪਈਆ ਕਬਜ਼ੇ 'ਚ ਲਿਆ ਔਰ ਉਹ ਕਿਸੇ ਨਿਰਦੋਸ਼ਾਂ ਨੂੰ ਲੁੱਟਿਆ ਨਹੀਂ ਹੈਗਾ, ਕਿਸੇ ਕਿਸੇ ਦੇ ਘਰ 'ਚ ਡਾਕਾ ਨਹੀਂ ਮਾਰਿਆ ਹੈਗਾ। ਚਾਨੰਦ ਦਾ ਪੈਸਾ, Wazir khan ਦਾ ਪੈਸਾ ਜਿਹੜਾ ਇਹਨਾਂ ਨੇ ਉਹ ਕੀਤਾ ਹੋਇਆ ਸੀਗਾ, 3 ਕਰੋੜ ਰੁਪਈਆ ਗੱਡਿਆਂ ਤੇ ਲੱਦ ਕੇ ਫਿਰ ਉਹਨਾਂ ਨੇ ਲੋਹਗੜ੍ਹ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਨੇ। ਲੋਕ ਡਰੇ ਹੋਏ ਸੀ ਵੀ ਸਿੱਖ ਹੁਣ ਸਾਰੇ ਮੁਗਲਾਂ ਦਾ ਜਾਂ ਇੱਥੋਂ ਦੇ ਲੋਕਾਂ ਦਾ ਉਹੀ ਹਾਲ ਕਰਨਗੇ ਜਿਹੜਾ ਮੁਗਲ ਸਿੱਖਾਂ ਦਾ ਕਰਦੇ ਹੁੰਦੇ ਸੀ, ਵੀ ਸਾਡੇ ਬੱਚਿਆਂ ਨੂੰ ਮਾਰ ਦੇਣਗੇ, ਸਾਨੂੰ ਮਾਰ ਦੇਣਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਕੱਠ ਕੀਤਾ ਉੱਥੇ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਕਿਸੇ ਵੀ ਬੇਕਸੂਰ ਨੂੰ ਸਿੱਖ ਹੱਥ ਨਹੀਂ ਲਾਉਣਗੇ, ਪਰ ਕਹਿੰਦੇ ਜਿਹਦਾ ਕਸੂਰ ਆ ਉਹਨੂੰ ਬਖਸ਼ਿਆ ਨਹੀਂ ਜਾਣਾ। ਤਾਂ ਕਹਿੰਦੇ ਨੇ ਵੀ ਉੱਥੇ ਜਿਹੜੇ ਮੁਗਲਾਂ ਦੇ Wazir khan ਵਰਗਿਆਂ ਦੇ ਕਿਲ੍ਹੇ ਸੀਗੇ, ਉਹ ਨੇਸਤੋ ਨਾਬੂਦ ਕੀਤੇ ਬੰਦਾ ਸਿੰਘ ਬਹਾਦਰ ਨੇ, ਢਾਹੇ ਉੱਥੇ। ਪਰ ਜਿਹੜੀਆਂ ਧਾਰਮਿਕ ਇਮਾਰਤਾਂ ਸੀਗੀਆਂ ਮੁਸਲਮਾਨਾਂ ਦੀਆਂ, ਕਿਤੇ ਕੋਈ ਮਜ਼ਾਰ ਆ, ਕਿਤੇ ਕੋਈ ਮਸਜਿਦ ਆ, ਉਹ ਇੱਕ ਵੀ ਨਹੀਂ ਢਾਹੀ, ਉਹ ਅੱਜ ਵੀ ਮੌਜੂਦ ਨੇ ਉੱਥੇ। ਇੱਥੋਂ ਤੱਕ ਕਿ ਇੱਕ ਸਰਹੰਦੀ ਸ਼ੇਖ ਸੀਗਾ ਜਿਹੜਾ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੇ ਤੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੇ ਖੁਸ਼ ਹੋਏ ਸੀਗੇ ਜਿਹੜੇ, ਉਹਨਾਂ ਦੀਆਂ ਮਜ਼ਾਰਾਂ ਨੂੰ ਵੀ ਹੱਥ ਨਹੀਂ ਲਾਇਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਹੁਣ ਤੁਸੀਂ ਕਹੋਗੇ ਸੁੱਚਾ ਨੰਦ ਦਾ ਕੀ ਹੋਇਆ? ਸੁੱਚਾ ਨੰਦ ਉੱਥੋਂ ਭੱਜਿਆ ਆਇਆ ਸੀ ਭਾਈ ਬਾਜ ਸਿੰਘ ਤੋਂ ਡਰਦਾ। ਅੰਨਾ ਪੈਸਾ ਸੀ ਉਹਦੇ ਕੋਲ, ਅੰਨਾ ਪੈਸਾ, ਜਮਾਂ ਖਾਸ ਬੰਦਾ ਸੀਗਾ Wazir khan ਦਾ। ਸਿੱਖਾਂ ਨੇ ਕਬਜ਼ਾ ਕਰ ਲਿਆ ਸਰਹੰਦ ਤੇ, ਚਾਰੇ ਪਾਸੇ ਸਿੱਖ ਹੀ ਸਿੱਖ ਸਰਹੰਦ 'ਚ। ਸੁੱਚਾ ਨੰਦ ਹਜੇ ਵੀ ਉਸੇ ਹੀ ਸ਼ਹਿਰ 'ਚ ਫਿਰਦਾ ਹੈ। ਕਿਉਂ ਨਹੀਂ ਨਿਕਲਿਆ ਉਹ, ਕਿਉਂ ਨਹੀਂ ਭੱਜ ਪਾਇਆ? ਉਹਦੇ ਲਾਲਚ ਨੇ ਜਾਣ ਨਹੀਂ ਦਿੱਤਾ ਉਹਨੂੰ। ਉਹਦੇ ਕੋਲ ਦੌਲਤ ਇੰਨੀ ਸੀ, ਸਕੀਮਾਂ ਘੜਦਾ ਰਿਹਾ ਵੀ ਮੈਂ ਆਪਦੀ ਦੌਲਤ ਲੈ ਕੇ ਕਿਵੇਂ ਨਿਕਲਾਂ ਇੱਥੋਂ। ਕਿਸੇ ਨੇ ਫਿਰ ਖਬਰ ਦੇਤੀ ਵੀ ਸੁੱਚਾ ਨੰਦ ਇੱਥੇ ਆ। ਫਿਰ ਉਹਦਾ ਕੀ ਹਾਲ ਕੀਤਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੂੰ ਗ੍ਰਿਫਤਾਰ ਕਰਕੇ ਕਹਿੰਦੇ ਉਹਦੇ ਨੱਕ 'ਚ ਨਕੇਲ ਪਾਤੀ, ਉਹਦੇ ਨੱਕ 'ਚ ਨਕੇਲ ਪਾਤੀ ਤੇ ਉਹਨੂੰ ਕਹਿੰਦੇ ਵੀ ਤੂੰ ਭੀਖ ਮੰਗ ਸਰਹੰਦ ਦੀਆਂ ਗਲੀਆਂ 'ਚ। ਸਰਹੰਦ ਦੀਆਂ ਗਲੀਆਂ 'ਚ ਭੀਖ ਮੰਗੀ ਫਿਰ ਉਹਨੇ, ਫਿਰ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਤੇ Guru goband singh ji ਦੇ ਨਾਮ ਤੇ ਸਿੱਕੇ ਵੀ ਚਲਾਏ, ਮੋਹਰਾਂ ਵੀ ਚਲਾਈਆਂ। ਮਤਲਬ ਬਾਬਾ ਬੰਦਾ ਸਿੰਘ ਬਹਾਦਰ ਨੇ ਐਡੀ ਵੱਡੀ ਜੰਗ ਜਿੱਤੀ, ਤਖਤਾ ਪਲਟ ਕੀਤਾ, ਆਪਦੇ ਨਾਂ ਤੇ ਇੱਕ ਵੀ ਸਿੱਕਾ ਨਹੀਂ ਚਲਾਇਆ, ਨਾ ਆਪਦੇ ਆਪ ਨੂੰ ਕਿਤੋਂ ਦਾ ਸੂਬੇਦਾਰ ਨਿਯੁਕਤ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਉਦੋਂ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਜ਼ਮੀਨਾਂ ਵਾਹੁੰਦੇ ਸੀ, ਉਹਨਾਂ ਦੇ ਨਾਮ ਨਹੀਂ ਸੀ ਜ਼ਮੀਨਾਂ, ਜ਼ਮੀਨਾਂ ਵੱਡੇ ਵੱਡੇ ਤਰਨਾਟਾਂ ਦੇ ਨਾਮ ਹੁੰਦੀਆਂ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਇਹ ਹੁਕਮ ਜਾਰੀ ਕੀਤਾ ਸੀ ਵੀ ਜਿਹੜਾ ਜ਼ਮੀਨ ਵਾਹੂਗਾ ਉਹ ਉਹਦੀਆਂ ਰਜਿਸਟਰੀਆਂ ਕਰਾਓ, ਉਹਦੇ ਨਾਂ ਕਰੋ ਜ਼ਮੀਨ। ਅੱਜ ਜਿਹੜੇ ਛੋਟੇ ਕਿਸਾਨ ਨੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਬਦੌਲਤ ਨੇ। ਉਦੋਂ ਬਾਅਦ ਫਿਰ ਜਿਹੜਾ ਸਿੱਖ ਰਾਜ ਕਾਇਮ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਵੀ, ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਤੋਂ।
ਜ਼ਾਲਮ Wazir khan ਨੇ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ, ਮਾਤਾ ਗੁਜਰੀ ਤੇ ਤੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਉੱਤੇ ਜਿਹੜੇ ਜ਼ੁਲਮ ਕੀਤੇ, ਇਸ ਦੇ ਬਾਰੇ ਹਰ ਕੋਈ ਜਾਣਦਾ ਹੈਗਾ, ਪਰ ਬਹੁਤ ਘੱਟ ਲੋਕ ਇਸ ਦੇ ਬਾਰੇ ਜਾਣਦੇ ਹੈ ਕਿ ਫਿਰ ਉਸ ਜ਼ਾਲਮ Wazir khan ਦਾ ਅੰਤ ਕੀ ਹੋਇਆ ਸੀਗਾ, ਉਸ ਦਾ ਅੰਜਾਮ ਕੀ ਹੋਇਆ ਸੀ, ਕਿਸ ਤਰ੍ਹਾਂ ਉਸ ਨੂੰ ਇਬਰਤਨਾਕ ਮੌਤ ਮਿਲੀ ਸੀਗੀ। ਬਾਬਾ ਬੰਦਾ ਸਿੰਘ ਜੀ, ਹਾਂ, ਬਾਬਾ ਬੰਦਾ ਸਿੰਘ ਨੇ ਇਹ ਜਿਹੜਾ ਵੈ ਅਹਿਮ ਜਿਹੜਾ ਕੰਮ ਹੈ ਉਹ ਸਰੰਜਾਮ ਦਿੱਤਾ ਸੀਗਾ। ਉਹਨਾਂ ਨੇ 5 ਸਾਲਾਂ ਬਾਅਦ ਪਰਿਵਾਰ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਬਦਲਾ ਲਿਆ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀਗਾ ਔਰ ਉਸ ਨੂੰ ਇਬਰਤਨਾਕ ਮੌਤ ਦਿੱਤੀ ਸੀ ਉਸੇ ਜਗ੍ਹਾ ਤੇ ਜਿੱਥੇ ਉਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਦਫਨ ਕੀਤਾ ਸੀਗਾ। ਉਹਨੇ ਜੰਗ ਦੇ ਜ਼ਰੀਏ ਇਸ ਨੂੰ ਸ਼ਿਕਸਤ ਦਿੱਤੀ ਔਰ ਫਿਰ ਉਹ ਘੋੜੇ ਦੇ ਪਿੱਛੇ ਇਹਨੂੰ ਬੰਨ੍ਹ ਕੇ ਉੱਥੇ ਲਿਆਇਆ ਗਿਆ ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਦੀਵਾਰਾਂ ਦੇ ਵਿੱਚ ਚੁਣਿਆ ਗਿਆ ਸੀ ਔਰ ਫਿਰ ਦਰਖਤ ਦੇ ਨਾਲ ਉਲਟਾ ਲਟਕਾ ਦਿੱਤਾ ਸੀਗਾ ਔਰ ਗਿੱਧਾਂ ਤੇ ਜਿਹੜੇ ਚਰਿੰਦ ਪਰਿੰਦ ਹੈ ਉਹਨਾਂ ਨੇ ਨੋਚ ਨੋਚ ਕੇ ਉਹਨੂੰ ਖਾਧਾ ਔਰ ਇਸ ਅਜ਼ੀਅਤ ਦੇ ਨਾਲ ਉਹਦੀ ਜਾਨ ਨਿਕਲੀ ਸੀਗੀ। ਇਹ ਉਹਦੀ ਸਜ਼ਾ ਸੀ ਜਿਹੜਾ ਉਹਨੇ ਜ਼ੁਲਮ ਕੀਤਾ ਸੀਗਾ ਮਾਸੂਮ ਬੱਚਿਆਂ ਦੇ ਉੱਤੇ, ਜਿਨ੍ਹਾਂ ਦੇ ਉੱਤੇ ਸਜ਼ਾ ਲਾਗੂ ਨਹੀਂ ਸੀ ਹੁੰਦੀ, ਜਿਹੜੇ ਕਿ ਕਿਸੇ ਸ਼ਰੀਅਤ ਦੇ ਕਿਸੇ ਕਾਨੂੰਨ 'ਚ ਨਹੀਂ ਸੀ ਆਉਂਦੇ ਹੈਗੇ, ਜਿਹੜਾ ਉਹਨੇ ਉਹਨਾਂ ਮਾਸੂਮਾਂ ਦੇ ਉੱਤੇ ਤੇ ਮਾਤਾ ਗੁਜਰੀ ਦੇ ਉੱਤੇ ਜ਼ੁਲਮ ਕੀਤਾ ਸੀਗਾ। ਜਿਹੜਾ ਵੀ ਜ਼ੁਲਮ ਦੀ ਇੰਤਹਾ ਕਰਦਾ ਹੈ ਨਾ, ਫਿਰ ਉਹਦਾ ਇਸੇ ਤਰ੍ਹਾਂ ਦਾ ਇਬਰਤਨਾਕ ਅੰਜਾਮ ਹੁੰਦਾ ਔਰ ਇਹ ਅੰਜਾਮ ਜਿਹੜਾ ਵਾ ਬਾਬਾ ਬੰਦਾ ਸਿੰਘ ਨੇ ਪੂਰਾ ਕੀਤਾ ਸੀਗਾ, ਉਹਦਾ ਬਦਲਾ ਲਿਆ ਸੀਗਾ। ਵੀਰੋ, ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।